ਲਿਖਣੋਂ ਹਟ ਗਿਆ ਨਾ ਉਹ ਬੇਟੀ ਪੜਾਓ ਬੇਟੀ ਬਚਾਓ ਵਾਲਾ।
ਨਾ ਉਹ ਤਾਂ ਬੇਟੀ ਆ।
ਉਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਜੇ ਬੇਟੀ ਪੜਾਤੀ ਬੇਟੀ ਆਈਲੈਟਸ ਕਰ ਲੂਗੀ ਬੇਟੀ। ਆਹ ਦੇਖੋ ਸਿਸਟਮ ਇਹ ਯਾਰ, ਉਹਨੇ ਪੈਸੇ ਇੰਨੇ ਮੰਗ ਲਏ ਸੀ ਤਾਂ ਬਲੌਗ ਹੀ ਬਣਾਉਣਾ ਭੁੱਲ ਗਏ। ਗੋਡੇ ਬਹੁਤ ਪਹਿਲੇ ਭੈੜੇ ਹਿੱਲੇ ਜਾਣਗੇ। ਆ ਜੰਤਰ ਦੀ ਕਰਦੇ ਆ ਰਾਈਡ। ਹਾਂਜੀ, ਚੜ ਗਿਆ ਦਿਨ, ਹੋ ਗਈ ਸਵੇਰ, ਬਲੌਗ ਕਰਦਾ ਸ਼ੁਰੂ। ਤੇ ਮੈਂ ਤੇ ਬੱਗਾ ਚੱਲੇ ਆ ਸੰਗਰੂਰ। ਹੁਣ ਤੁਸੀਂ ਸੋਚਿਆ ਹੋਣਾ ਵੀ ਸਭ ਨਹੀਂ ਗੇੜੀ ਗੂੜੀ ਮਾਰਨ ਨੇ, ਗੇੜੀ ਗੂੜੀ ਕੁਛ ਨਹੀਂ। ਪਹਿਲਾਂ ਰੇਡੀਏਟਰ ਵਾਲਾ ਪੱਖਾ ਨਵਾਂ ਪਵਾਇਆ ਸੀ, ਹੁਣ ਏਸੀ ਵਾਲਾ ਖੜ ਗਿਆ। ਤੇ ਸਕੋਡਾ ਤੇ ਤੁਹਾਨੂੰ ਪਤਾ ਫਿਰ ਇਹ ਖਰਾਬ ਤਾਂ ਰਹਿੰਦੀਆਂ ਹੀ ਨੇ, ਤਸੱਲੀ ਤਾਂ ਮਾਲਕ ਦੀ ਕਰਾਈ ਰੱਖਦੀਆਂ ਨੇ, 25 ਮਿਸਤਰੀਆਂ ਨਾਲ ਲਿਹਾਜ਼ ਪਵਾਈ ਰੱਖਦੀਆਂ ਨੇ। ਤੇ ਉਹ ਚੱਲੇ ਯਾਰ ਦਿਖਾਉਣ, ਅੱਗੇ ਦੀ ਕਾਰਵਾਈ ਦੇਖਦੇ ਆ ਕੀ ਬਣਦੀ ਆ। ਓਏ ਆ ਜਾ ਗੁਰੂ, ਆ ਜਾ ਉਸਤਾਦ, ਆ ਜਾ ਮਹਾਰਾਜ, ਵੱਡੇ ਮਹਾਰਾਜ। ਉਹ ਮਹਾ ਆ ਜਾ, ਆ ਜਾ, ਨਿਕਲਿਆ ਵੱਡੇ ਮਹਾਰਾਜ ਗੁਰੂ ਵੱਡੇ, ਕੀ ਕਹਾਂ ਪਵਿੱਤਰ ਗਿਆਨੀ ਧਿਆਨੀ ਤੇ।
ਹੋਰ ਹੋਰ ਫਿਰ ਕੀ ਹਾਲ ਨੇ?
ਹੋਰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
Good morning, have a nice day, happy birthday to you.
ਹਾਂ, ਹੈਪੀ ਬਰਥਡੇ ਸੂਬੇ ਦਾ, ਹੈਪੀ ਬਰਥਡੇ ਅੱਜ।
ਬਸ ਯਾਰ, ਹਾਂ ਲੈ ਸੂਬੇ ਦਾ ਹੈਪੀ ਬਰਥਡੇ ਅੱਜ। ਆ ਆਨੰਦ ਆ ਬਈ, ਜਿਹੜਾ ਸਕੂਲ ਆ ਨਾ ਬੱਗੇ ਦੇ ਬਾਹਰ ਕੇ, ਕਿਆ ਬਾਤ ਆ।
ਹੈਪੀ ਬਰਥਡੇ ਤੋਂ ਯਾਦ ਆ ਗਿਆ। ਹਾਂ, ਕਿਆ ਮੰਨਦਾ।
ਉਹ ਵਧੀਆ ਨਾ, ਚੰਗੀਆਂ ਚੰਗੀਆਂ ਚੀਜ਼ਾਂ ਲਿਖੀ ਰੱਖਦੇ। ਕੀ ਲਿਖ ਕੇ? ਪਲਾਸਟਿਕ ਹਟਾਓ ਜੀਵਨ ਬਚਾਓ। ਲੈ ਉਹ ਤਾਂ ਲਿਖਣੋਂ ਹਟ ਗਿਆ ਨਾ ਉਹ ਬੇਟੀ ਪੜਾਓ ਬੇਟੀ ਬਚਾਓ ਵਾਲਾ।
ਹਾਂ, ਜਲ ਬਚਾਓ। ਹਾਂ, ਨਾ ਉਹ ਤਾਂ ਬੇਟੀ ਆ,
ਉਹ ਲੋਕਾਂ ਨੂੰ ਪਤਾ ਲੱਗ ਗਿਆ ਵੀ ਜੇ ਬੇਟੀ ਪੜਾਤੀ ਬੇਟੀ ਆਈਲੈਟਸ ਕਰ ਲੂਗੀ, ਬੇਟੀ ਮਾਪਿਆਂ ਤੋਂ ਦੂਰ ਹੋ ਜੂਗੀ। ਲਿਖਿਆ ਤਾਂ ਹੋਇਆ ਸੀ ਬਈ, ਮਿਟ ਗਿਆ ਆ, ਇੱਥੇ ਲਿਖਿਆ ਹੋਇਆ ਸੀਗਾ।
ਬਾਹਲੀ ਬੇਟੀ ਆ ਦੇ ਸੰਘਰਸ਼
ਹੋਰ ਯਾਰ ਬੱਗੇ ਇੱਧਰ ਦਾ ਬੱਟਾ ਪਾਤਾ ਯਾਰ, ਰੋਡ ਬੰਦ ਕਰਕੇ ਇੱਧਰ ਦੀ ਆਉਣਾ ਪੈਂਦਾ ਹੈਗਾ।
ਉੱਡਾ ਹੈ।
ਲਓ ਵੀ ਪਾ ਤੇ ਮੈਂ ਤੇ ਬੱਗੇ ਨੇ ਚਾਲੇ ਸੰਗਰੂਰ, ਜ਼ਿਲ੍ਹਾ ਸੰਗਰੂਰ ਹੈ।
ਸੰਗਰੂਰ ਸੰਗਰੂਰ ਸੰਗਰੂਰ।
ਮੈਂ ਪਹਿਲੀ ਵਲੌਗ ਚ ਦੱਸ ਕੇ ਵਲੌਗ ਵਾਲਿਆਂ ਨੂੰ, ਤੇ ਮੈਂ ਕਿਹਾ ਸਕੋਡਾ ਆਡੀ ਬੀਮਰ ਜੀ ਨੇ ਪੁਰਾਣੀ ਲੈ ਲਈ, 25 ਮਿਸਤਰੀਆਂ ਨਾਲ ਲਿਆਏ ਪਿਆ ਤੂੰ।
ਹੂੰ
ਜਿਵੇਂ ਕਹਿੰਦੇ ਨੇ ਹੁੰਦੇ ਵੀ ਸਰਪੰਚ ਵੀ 25 ਪਿੰਡਾਂ ਨੂੰ ਜਾਣਦਾ, ਉਸ ਲੋਟ ਹੈ ਵੀ।
ਹਾਂ, ਅਗਲਾ ਇਕੱਲੇ
ਹਾਂ, 25 ਮਿਸਤਰੀਆਂ ਨਾਲ ਲਿਆਏ ਪੈ ਜਾਂਦੀ ਹੈ। ਜੈ ਬਾਬਾ ਮੇਰੇ, ਜੈ ਬਜਰੰਗ ਬਲੀ, ਵਾਹਿਗੁਰੂ ਸੱਚਾ ਪਾਤਸ਼ਾਹ ਤੁਸੀਂ ਪ੍ਰਮਾਤਮਾ ਹੈ।
ਲਿਆ ਜਾ ਆਪੀਆਂ ਪੈ ਜਾਂਦੀ ਹੈ। ਅਗਲਾ ਇੱਕ ਮਿਸਤਰੀ ਦੇ ਕੰਮ ਕਰਾਉਂਦਾ ਹੈ, ਮਿਸਤਰੀ ਤੋਂ ਕੰਮ ਕਰਾਉਂਦਾ ਅਗਲਾ ਇੱਕ ਤੋਂ, ਉਹਦੇ ਮਨ ਜਿਹਾ ਖੜਦਾ ਨਹੀਂ ਕਿਉਂਕਿ ਉਹਦੀ ਨਵਾਂ ਫਲਟ ਨਿਕਲ ਜਾਂਦੇ ਚੋਂ।
ਹਾਂ, ਇੱਕ ਤੋਂ
ਅਗਲਾ ਕਹਿੰਦਾ ਯਾਰ ਉਹ ਤੋਂ ਲੋਟ ਨਹੀਂ ਆਇਆ ਐਤਕੀ, ਹੋਰ ਨੂੰ ਦਿਖਾ ਯਾਰ।
ਹਾਂ।
ਫਿਰ ਅਗਲਾ ਹੋਰ ਨੂੰ ਦਿਖਾਉਂਦਾ ਹੈ।
ਅੱਧਿਆਂ ਨੂੰ ਤਾਂ ਯਾਰ ਅਸੀਂ ਇੰਨੇ ਮਿਸਤਰੀਆਂ ਨੂੰ ਮਿਲੇ ਆ, ਅੱਧਿਆਂ ਨੂੰ ਤਾਂ ਐਂ ਨਹੀਂ ਪਤਾ ਹੁੰਦਾ, ਐ ਨਹੀਂ ਪਤਾ ਹੁੰਦਾ ਅੱਧਿਆਂ ਨੂੰ ਤਾਂ ਵੀ ਇਹ 'ਚ ਕਿਹੜੀ ਕਲੱਚ ਪਲੇਟ ਪੈਣੀ ਹੈ।
ਹਾਂ,
ਤੇ ਹੁਣ ਰਤੀਏ ਰਤੀਏ ਇੱਕ ਤੋਂ ਆ ਮਤਲਬ ਆ ਉਹਨੇ ਪੱਟ ਲਿਆ ਸੀ, ਗੱਤਾ ਪੱਟ ਲਿਆ ਸੀ, ਤੇ ਉਹ ਪਰਲੀ ਜਿਹੜੀ ਮਸ਼ੀਨ ਕੋਈ ਖਰਾਬ ਹੋ ਗਈ ਹੋਣੀ ਵਿੰਡੋ ਦੀ, ਇਹਦੀ ਸ਼ੀਸ਼ੇ ਦੀ, ਉਹਨੇ ਖੋਲ ਤਾਂ ਲਈ ਤੇ ਖੋਲ ਕੇ ਹੀ ਜੜਤੀ ਉਹਨੇ।
ਅੱਛਾ,
ਕਹਿੰਦਾ ਨਾ ਸਮਝੋ ਬਾਹਰ ਹੈ, ਚਾਂਦੀ ਨੇ ਐਂ ਜੜਤੀ, ਕਹਿੰਦਾ ਨਾ ਸਮਝੋ ਬਾਹਰ ਹੈ ਬਈ ਮੇਰੇ, ਖੋਲ ਕੇ ਹੀ।
ਠੀਕ ਹੈ, ਠੀਕ ਹੈ। ਯਾਰ ਚਾਂਦੀ ਹੋਰੀ ਅਲਟੋਆਂ ਪੱਟਣਾ ਦਿੰਦੇ ਨੇ,
ਆਲਟੋਆਂ ਸਵਿਫਟਾਂ ਪੱਟਦੇ ਆ ਯਾਰ, ਉਹਨਾਂ ਦੇ ਅਗਲਾ ਰੋਕਦਾ ਵੀ ਨਹੀਂ ਕਿਤੇ ਵੀ, ਮਾੜੀ ਮੋਟੀ ਅੜਚਣ ਆਉਂਦੀ, ਦੋ ਥੋੜੇ ਮਾਰਦੇ ਉਹਨਾਂ ਦੇ।
ਮਰੂਤੀ ਪੱਟ ਦਿੰਦੇ ਨੇ। ਹੂੰ ਹੂੰ
ਇਹਦੇ ਤਾਂ ਉੱਤੇ ਖੜੇ ਰਹਿਣੇ ਵੀ ਨਾ ਮਾੜੀ ਝਰੀਟ ਵੀ ਨਾ ਪਾ ਦੇ। ਤੇਲ ਪਵਾ ਲਈਏ ਯਾਰ, ਦੇਖੀ ਥੋੜਾ ਹੀ ਹੈ, ਹਨਾ, ਭਰਾਈ ਲੈਣੇ ਹੈਗੇ।
ਪਵਾ ਲਈਏ।
ਟਾਈਮ ਨਾਲ ਮਿਸਤਰੀ ਨੇ ਵਿਹਲੇ ਕਰਤੇ, ਖਬਰ ਕਿੱਧਰ ਨੂੰ ਮੂੰਹ ਹੋ ਜੇ। ਵਿਚਾਲੇ ਤਾਂ ਬੈਠੇ ਸੰਗਰੂਰ ਦੇ, ਸੰਗਰੂਰ ਵਿਚਾਲੇ ਬੈਠੇ ਆ ਨਾ, ਬਠਿੰਡਾ, ਚੰਡੀਗੜ੍ਹ, ਪਟਿਆਲਾ ਸਾਰਾ ਵਿਚਾਲੇ ਆ ਗਿਆ।
ਵਿਚਾਲੇ ਤਾਂ ਬੈਠੇ
ਸੋ ਲੋ ਵੀ ਪਹੁੰਚ ਗਏ ਬਈ ਮੈਂ ਤੇ ਬੱਗਾ। ਤੇਰੀ ਭੈਣ ਨੂੰ ਮਰਸਣੇ ਮੁਰਸਣੇ ਖੋਲੀ ਖੜੇ ਨੇ ਤਾਂ ਅੱਜ ਤਕੜਾ ਕੰਮ ਕਰੀ ਖੜੇ ਨੇ ਬੱਗੇ।
ਨਹੀਂ ਹੈ ਬਾਈ, ਮਾੜੀ ਜੀ ਕੰਮ ਕਰਦੇ ਨਹੀਂ ਹੈਗੇ, ਕਦੇ ਰੇਂਜ ਪੱਟ ਲਈ, ਕਦੇ ਰੇਂਜ ਪੱਟ ਲਈ।
ਨਹੀਂ ਫਿਰ ਮਾੜੇ ਮਿਸਤਰੀ ਨਾਲ ਅਸੀਂ ਬਾਈ ਨਹੀਂ ਪਾਉਂਦੇ। ਜਰਮਨ ਮਿਸਤਰੀ ਰੱਖਿਆ ਸੀ ਨੇ, ਜਿਹੜੇ ਜਰਮਨ ਤੋਂ ਆ ਕੇ ਲੱਗੇ ਨੇ ਕੰਮ ਕਰਨ।
ਉਹ ਇੱਕ ਕਰੂਜ਼ ਟੰਗ ਰੱਖੀ ਹੈ ਲੈ।
ਕਰੂਜ਼ ਟੰਗ ਰੱਖੀ ਤਾਂ ਚੱਕ ਹਲ ਵੀ ਬੱਗਿਆ ਆ ਜੰਤਰ ਦੀ ਕਰਦੇ ਆ ਰਾਈਡ।
ਚੱਲ
ਮਿਸਤਰੀ ਸਕੂਟਰੀ ਫੜ ਲਈ ਵੀ ਅਸੀਂ ਹੁਣ ਸੈਂਡਵਿਚਾਂ ਦੇ ਦਿਵਾਲੇ ਹੋਣਾਗਾ ਜਾ ਕੇ। ਖੇਰੇ ਦਾ ਪੈਰ ਪੂਰ ਧਰਨ ਵਾਲਾ ਹੈਗਾ ਹੈਗੇ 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 ਖਿੱਚ ਦੇ।
ਯਾਰ ਦੇਖ ਲੈ ਕਿੱਥੇ ਧਰਿਆ ਚੱਲ
ਸਕੋਡਾ ਦਾ ਆਪਣੀ ਉਹ ਲਾਤੀ ਧੁੱਪੇ ਉਹਨਾਂ ਨੇ। ਤੇ ਚਲੋ ਜੀ, ਹੈਂ ਖਿੱਚ ਦੇ ਕਰਾਂ।
ਐ ਜੀ ਰੁਕਦੀ ਵੀ ਨਹੀਂ।
ਹੌਲੀ ਚੱਲ, ਇੰਨੀ ਵੀ ਖਿੱਚਣੀ ਸੀਰੀਅਸ ਹੀ ਲੈ ਗਿਆ।
ਹੋਰ
ਪਤਾ ਕੋਈ ਨਹੀਂ ਇਹਨਾਂ ਦਾ, ਚੱਕ ਕੇ ਇਹਦੇ ਡਿਸਕ ਲਾ ਦੇਣਾ ਨਾ ਆਡੀ ਊਡੀ ਵਾਲੀ ਮਿਸਤਰੀਆਂ ਦਾ।
ਉਹਦੇ ਇੰਜਨ ਦੇ ਹਿਸਾਬ ਨਾਲ ਰੁਕੇ ਖੜੇ ਨੇ।
ਹਾਂ, ਇੰਜਨ ਦੇ ਹਿਸਾਬ ਨਾਲ ਰੁਕ ਰਹੇ। ਲੈ ਵੀ ਬੱਗੇ, ਦੋ ਵਾਲੀ ਚਾਹ ਦਾ ਟਾਈਮ ਹੋ ਗਿਆ, ਦੋ ਵਾਲੀ ਚਾਹ ਦਾ ਟਾਈਮ ਹੋ ਗਿਆ। ਵਾਂ ਛੱਡਤੀਆਂ ਬਈ ਬੱਗੇ ਨੇ ਅੱਜ ਤਾਂ ਸਿਸਟਮ ਬਦਲਤਾ। ਸੈਂਡਵਿਚਾਂ ਦੀ ਥਾਂ 'ਤੇ ਰੈਪ ਖਾਊਗਾ, ਪਨੀਰ ਰੈਪ। ਸੈਂਡਵਿਚਾਂ ਦਾ ਖਹਿੜਾ ਛੱਡ ਗਿਆ। ਬੈਠਿਆ ਫੂਡੀ ਵਾਲਿਆਂ ਦੇ। ਤੇ ਆਪਣਾ ਆ ਗਿਆ ਚਿਕਨ ਪੀਜ਼ਾ, ਇਹ ਵੀ ਕਰਦੇ ਟਰਾਈ ਅੱਜ।
ਸੜੀ ਜਾਵੇ
ਸਟਾਰਟ ਨਾ ਕਰ, ਗੱਲ ਕਰ ਲੈ ਕੋਈ, ਟਾਈਮ ਟਾਈਮ ਦੀ ਗੱਲ ਹੁੰਦੀ ਹੈ।
ਗੱਲ ਤਾਂ ਟਾਈਮ ਟਾਈਮ ਦੀ ਹੈ।
ਅੱਜ ਆਪਾਂ ਨੂੰ ਦੇਖ ਵੀ ਕਿੱਧਰ ਖਿੱਚ ਲਿਆ ਸਮਾਂ।
ਹਾਂ
ਐਸਾ ਉਹਦੇ ਤੇ ਸਕੂਟਰੀ ਤੇ ਆਪਾਂ ਨੂੰ ਏਡੀ ਸੋਹਣੀ ਮਾਰਕੀਟ 'ਚ ਆਪਾਂ ਨੂੰ ਗੇੜੀ ਲਾਉਣ ਦਾ ਮੌਕਾ ਮਿਲਿਆ।
ਬਹੁਤ ਜ਼ਿਆਦੇ, ਬਹੁਤ ਘੈਂਟ ਲੱਗ ਰਿਹਾ, ਆਨੰਦ ਆ ਰਿਹਾ ਪੂਰਾ,
ਠੀਕ ਹੈ, ਹਾਂ ਆਹੋ ਚਲ ਮਾਰ ਦੇ ਸੈਲਫ, ਸਾਰੇ ਗੇਅਰ ਪਾ ਦੇ ਇਹਦੇ।
ਮੌਸਮ ਸਹੀ ਹੈ। ਸਾਰੇ
ਹਾਂ ਸੂਈ ਅਗਲੇ ਨੇ ਅੱਧੀ ਦਿੱਤੀ ਹੈ, ਮਿਸਤਰੀ ਟੈਂਕੀ ਭਰਾ ਕੇ ਰੱਖਦਾ ਹੈ। ਮਾੜੇ ਮਿਸਤਰੀ ਦੇ ਅਸੀਂ ਜਾਂਦੇ ਨਹੀਂ ਯਾਰ, ਉਹ ਕੰਮ ਨਹੀਂ ਕਰੀਦਾ ਵੀ ਲਾਲਚ ਸੂਈ ਹੋਊਗੀ ਡਰ ਹੋਊਗਾ।
ਕਹਿੰਦੀ ਚੱਲੀ ਐ ਐ ਐ ਉੱਥੋਂ ਦੀ ਉੱਥੋਂ ਦੀ ਉੱਥੋਂ ਦੀ ਉੱਥੋਂ ਮਾਰਕੀਟ ਦਿਖਾ ਦਈਏ,
ਉੱਤੋਂ ਦੀ ਉੱਤੋਂ ਦੀ ਇੱਧਰ ਦੀ ਇੱਧਰ ਦੀ ਇੱਧਰ ਦੀ ਤੂੰ ਦੇਖ ਕੇ ਚਲਾ ਕੇ ਮਰਸਡੀ ਚ ਨਾ ਲਾ ਦੀ, ਇਹ ਛੱਡ ਕੇ ਜਾਣੀ ਪੈ ਜੂਗੀ।
ਕਹਿੰਦਾ ਵੀ ਰੱਖ ਲਓ ਜੀ।
ਆਹੋ ਮੈਂ ਦਾ ਦੇਖ ਰਿਹਾ ਮਰੂਤੀ ਦੇ ਬੱਗੇ, ਚੰਡੀਗੜ੍ਹ ਨੰਬਰ ਰੱਖੀ ਅਗਲੇ ਨੇ।
ਹਾਂ
ਸੰਗਰੂਰ ਚ ਗੇੜੀ ਲਾਉਂਦਾ ਸ਼ਾਮ ਨੂੰ, ਦਿਨੇ ਤਾਂ ਛੇੜਦਾ ਨਹੀਂ ਕੋਈ, ਏਸੀ ਨਹੀਂ ਨਾ ਹੈਗਾ, ਸ਼ਾਮ ਨੂੰ ਗੇੜੀ ਲਾਉਂਦਾ।
ਹਾਂ ਰਿਮ ਪਵਾਏ ਹੋਏ ਨੇ, ਲਾਈ ਲੂਈ ਨਹੀਂ ਰਿਮ ਨੇ।
ਹਾਂ ਆ ਬੱਗੇ ਨੂੰ ਬਈ ਸਿੱਧਾ ਚੰਗਾ ਭਲਾ ਰਾਹ ਪਤਾ ਵੀ ਕਿਹੜਾ ਰਾਹ ਜਾਣਾ ਹੈ। ਜਿਹੜੀ ਗੰਦੀ ਆਦਤ ਹੈ ਇਹਨੂੰ ਗੇੜੇ ਦੇਣ ਦੀ, ਘੁੰਮਣ ਦੀ, ਕਹਿੰਦਾ ਘੁੰਮਣਾ, ਨੌਲੇਜ ਇਕੱਠੀ ਕਰਨੀ ਸ਼ਹਿਰ ਦੀ।
ਪੰਪ ਦੇ ਭੈਣ ਦਾ ਯਾਰ ਲੈ ਖੁੰਝੇ 'ਚ ਫਿੱਟ ਕਰਤਾ।
ਹੁਣ ਉਹ ਮੂਹਰੇ ਉਹ ਦ੍ਰਿਸ਼ ਦੇਖ, ਐ ਲੱਗਦਾ ਸਾਡਾ ਲਾਲ ਫੋਰਟ ਆ ਗਿਆ, ਰੈੱਡ ਫੋਰਟ ਆ ਗਿਆ ਹੋਵੇ ਦਿੱਲੀ ਵਾਲਾ।
ਹਾਂ ਪੰਪ ਤੇ ਦੇਖ ਖੁੰਝੇ 'ਚ ਫਿੱਟ ਕਰਿਆ, ਕੋਈ ਜਗ੍ਹਾ ਨਹੀਂ ਜਗ੍ਹਾ
ਪੰਪ ਤਾਂ ਹੀ ਲਾਉਂਦੇ ਬਸ, ਸੰਗਰੂਰ ਵਾਲੀ ਸਕੀਮ ਤਾਂ ਹੀ ਲਾਉਂਦੇ ਐਂ ਜੇ ਤਾਂ ਰੱਖਿਆ ਨਾ ਤੇ ਬਾਹਰ ਸਟਾਲ ਲਾਈ ਹੁੰਦੀ ਹੈ ਕਿ ਦੀਵਾਲੀ ਵੇਲੇ।
ਹਾਂ ਅਰੇ ਮੰਦਰ ਮੁੰਦਰ ਉਧਰ
ਆ ਮੰਦਰ ਹੈ ਓਏ, ਠੀਕ ਹੈ।
ਗਲਤ ਮੁੜ ਗਏ ਫਿਰ ਆਪਾਂ।
ਨਹੀਂ ਨਹੀਂ ਜਾਊ, ਉਹ ਤੇ ਰੋਡ ਤੇ ਚੜੂਗਾ।
ਫਿਰ ਆਪਾਂ ਰੋਡ ਤੇ ਚੜਨਾ
ਓ ਯਾਰ ਤੇਰੇ ਨਾਲ ਗੂਗਲ ਮੈਪ ਬੈਠਿਆ, ਤੂੰ ਚੱਕਰਾਂ 'ਚ ਕਿਉਂ ਪਿਆ ਹੈਗਾ?
ਨਾ, ਆਪਾਂ ਰੋਡ ਤੇ ਚੜਨਾ ਫਿਰ।
ਮੰਦਰ ਹੈਗਾ, ਪਤਾ ਨਹੀਂ ਬਾਈ ਕਿਹੜਾ ਮੰਦਰ ਹੈ, ਪਤਾ ਨਹੀਂ ਚੌਂਕ ਦਾ ਪਤਾ ਨਹੀਂ, ਪਰ ਕੈਮਰੇ ਦੀ ਕਲੀਅਰੈਂਸ ਦੇਖ, ਕਿਆ ਬਾਤ ਹੈ ਬਾਈ, ਕਿਆ ਬਾਤ।
ਕਿਹਦਾ ਕਿਹਦਾ ਮੰਦਰ ਹੈ? ਚਲੀਏ ਫਿਰ।
ਚੱਲ ਹੁਣ ਜਾਣਾ ਹੀ ਪਊਗਾ। ਭਗਵੰਤ ਮਾਨ ਦੀ ਕੋਠੀ ਜਾਣਾ ਫਿਰ, ਚਾਹ ਵੀ ਕਿਉਂ ਹੈ ਭਗਵੰਤ ਮਾਨ ਕੋਲੇ।
ਉਹ ਮੀਟਰ
ਉਹ ਹੌਲੀ ਭੈਣ ਚੋ ਯਾਰ, ਅੱਗੇ ਉਹੀ ਗੱਲਾਂ ਸਾਲਿਆ। ਉਹ ਭੈਣ ਚੋ ਦਿਮਾਗ ਹਿੱਲ ਗਿਆ ਤੇਰਾ।
ਇੰਜਨ ਬਾਏ ਦੇਖ ਕਿਵੇਂ ਕਰਦਾ ਓਏ, ਗੱਡੀ ਵਾਂਗੂ ਮੇਰੇ ਸਾਲੇ ਦਾ।
ਪੈ ਜਾ, ਗੋਡੇ ਬਹੁਤ ਪਹਿਲੇ ਭੈੜੇ ਹਿੱਲੇ ਜਾਣਗੇ ਸਾਲਿਆ, ਫਿਰ ਲੋਕ ਕਹਿਣਗੇ ਵੀ ਛੱਡ ਹੁਣ ਕਾਹਨੂੰ ਕਿਹੜਾ ਬਲੌਗ ਚ।
ਐ ਚ ਕਿੰਨੀ ਭਾਈ ਆ ਓਏ।
ਉਹ ਹੌਲੀ ਕਰ ਲੈ ਯਾਰ, ਬੱਗੇ ਉਹੀ ਗੱਲਾਂ। ਉਹ ਹੱਥ ਕਿਉਂ ਛੱਡਦਾ ਭੈਣ ਚੋ? ਬੱਗੇ ਮੇਰੇ ਪਹਿਲਾਂ ਬਥੇਰੇ ਸੱਟਾਂ ਵੱਜੀਆਂ, ਹੱਡ ਟੁੱਟਿਆ, ਬਹੁਤ ਔਖਾ ਜੁੜਦਾ।
ਠੀਕ ਹੈ ਠੀਕ ਹੈ ਠੀਕ ਆ, ਆਪਾਂ ਉਹ ਰੋਡ ਆ ਗਏ। ਠੀਕ ਹੈ, ਮੈਨੂੰ ਲੱਗਦਾ ਉਹ ਠੀਕ ਹੈ।
ਇਹ ਸਿੱਧਾ ਉਹ ਤੇ ਚੜੂਗਾ ਜਾ ਕੇ ਰੋਡ।
ਹਾਂ ਹਾਂ।
ਲਓ ਵੀ ਮੈਂ ਤੇ ਬੱਗਾ ਸੰਗਰੂਰ ਤੋਂ ਕਰਾ ਕੇ ਨਹੀਂ ਸੈਟਿੰਗ ਯਾਰ, ਉਹਨੇ ਪੈਸੇ ਇੰਨੇ ਮੰਗ ਲਏ ਸੀ ਤਾਂ ਬਲੌਗ ਹੀ ਬਣਾਉਣਾ ਭੁੱਲ ਗਏ। ਠੀਕ ਹੈ, ਕੀ ਕਹਿੰਦਾ ਬੱਗੇ ਮਿਸਤਰੀ ਕਹਿੰਦਾ?
ਮਿਸਤਰੀ ਕਹਿੰਦਾ ਬਈ ਸ਼ੌਂਕ ਤਾਂ ਫਿਰ
ਉੱਚੀ ਦੱਸ ਇਹਨੂੰ, ਬਾਜ ਨਹੀਂ ਆਈ ਇਹਨਾਂ ਨੂੰ। ਮਿਸਤਰੀ ਕਹਿੰਦਾ ਬਈ ਫਿਰ ਜਿਹੜਾ ਕੀੜਾ ਹੁੰਦਾ ਨਾ ਕੀੜਾ, ਉਹ ਕਹਿੰਦਾ ਵੀ ਤੁਸੀਂ ਲਈ ਕਿਉਂ ਸੀ ਇਹ ਸਕੋਡਾ?
ਮਿਸਤਰੀ ਕਹਿੰਦਾ ਹੁਣ ਕੀੜਾ ਤਾਂ ਸਮਾਰ ਕੇ ਮਰੂਗਾ।
ਅਸੀਂ ਕਿਹਾ ਬਾਈ ਕੀੜਾ ਸੀਗਾ ਵੀ ਸਕੋਡਾ ਹੀ ਚਲਾਉਣੀ ਹੈ, ਬਾਕਸ ਵੈਗਨ ਚਲਾਉਣੀ ਹੈ, ਤੇ ਇੰਜਨ ਵੀ ਅਸੀਂ ਆਡੀ ਵਾਲੀ ਚਲਾਉਣਾਗਾ 2.0। ਉਹ ਕਹਿੰਦਾ ਵੀ ਬਸ ਫਿਰ ਕੀੜਾ ਤਾਂ ਵੀਰੇ ਐਂ ਮਰਦਾ ਹੁੰਦਾ। ਕਿਉਂ ਕਿ ਕੀੜਾ ਤਾਂ ਵੀਰੇ ਕਹਿੰਦਾ ਫਿਰ ਐਂ ਮਰਦਾ ਹੁੰਦਾ, ਪੈਸੇ ਪੂਸੇ ਤਾਂ ਲੱਗਦੇ ਹੀ ਰਹਿੰਦੇ, ਜਾਂ ਕੀੜਾ ਮਰੂਗਾ ਜਾਂ ਫਿਰ ਪੈਸਾ ਬਚੂਗਾ।
ਕੀੜਾ ਬਈ ਕਹਿੰਦਾ ਹੀ ਮਰੂਗਾ, ਜਦ ਕੀੜਾ ਮਰੂਗਾ ਜਾਂ ਫਿਰ
ਤੇ ਇਹ ਤਾਂ ਵੀਰੇ ਐਂ ਖਾਂਦੀਆਂ ਨੇ, ਇਹ ਖਾਂਦੀਆਂ ਹੀ ਰਹਿੰਦੀਆਂ ਨੇ। ਤੇ
ਖਾਂਦੀਆਂ ਵੀ ਚੜੇ ਮਹੀਨੇ ਤੱਕ ਤਾਂ।
ਉਹਨਾਂ ਨੇ ਦੱਸਿਆ ਵੀ ਅਸੀਂ ਇੰਨੇ ਦੀ ਲਈ ਸੀ ਪੁਰਾਣੀ। ਉਹ ਕਹਿੰਦਾ ਵੀ ਤੁਸੀਂ ਮਨ ਦੇ ਵਿੱਚ ਧਾਰੋ ਪਹਿਲਾਂ ਵੀ ਇਹਦੇ ਤੁਸੀਂ ਕਰਾਤਾ ਲੋਨ, ਠੀਕ ਹੈ, ਤੇ ਤੁਸੀਂ ਕਿਸ਼ਤ ਰੱਖੋ 6 ਤੋਂ 7,000 ਦੇ ਵਿੱਚ ਤੁਸੀਂ ਕਿਸ਼ਤ ਮੰਨ ਕੇ ਇੱਕ ਅਕਾਊਂਟ ਲਾ ਲਓ, ਹਾਂ ਮਹੀਨੇ ਦੀ, ਉਹਦੇ ਵਿੱਚ ਤੁਸੀਂ ਪਾਉਂਦੇ ਰਹੋ ਹਨਾ 6 ਤੋਂ 7,000 ਰੁਪਈਆ।
ਅੱਛਾ ਮਹੀਨੇ ਦੀ।
ਫਿਰ ਇਹ ਜਦੋਂ ਕੰਮ ਭਾਲਿਆ ਕਰੋ ਤੁਸੀਂ ਉਹ ਅਕਾਊਂਟ ਦੇ ਵਿੱਚੋਂ ਆਪਦਾ ਇਕੱਠਾ ਜੁੜਿਆ ਹੋਇਆ ਪੈਸਾ ਚੱਕ ਕੇ ਲਾ ਦਿਆ ਕਰੋ ਤੇ ਤੁਹਾਡੀ ਗੱਡੀ ਜਿਹੜੀ ਮੇਨਟੇਨ ਰਹੂਗੀ। ਇਹ ਉਹਨੇ ਬੈਸਟ ਸੋਹਣਾ ਸੋਲੂਸ਼ਨ ਦਿੱਤਾ ਉਹਨੇ ਹਨਾ। ਤੇ ਉਹ ਤੈਨੂੰ ਪਤਾ ਫਿਰ ਚੀਕ ਜੀ ਵੱਜਦੀ ਆ ਨਾ ਹੁਣ ਯਾਰ, ਅੱਜ ਅੱਜ ਯਾਰ 11,000 ਬਣਾ ਲਿਆ ਉਹਨੇ।
ਇਹ ਕਹਿੰਦਾ ਜੇ ਮਿਸਤਰੀ ਦੇ ਨਹੀਂ ਆਣਾ ਫਿਰ ਟੋਇਟਾ ਨਾਲ ਪੰਗਾ ਲੈ ਲਓ।
ਹਾਂ ਹਾਂ, ਇੱਕ ਬਈ ਉਹਨੇ ਸਲਾਹ ਹੋਰ ਦਿੱਤੀ ਆ, ਉਹ ਕਹਿੰਦਾ ਵੀ ਜੇ ਤੁਸੀਂ ਜਮੀ ਐਂ ਕਹਿੰਦੇ ਵੀ ਗੱਡੀ ਉਹ ਹੋਵੇ ਯਾਰ ਕੰਮ ਹੀ ਨਾ ਭਾਲੇ ਸਾਲ 'ਚ ਇੱਕ ਵਾਰੀ ਕਰਾਵੇ, ਉਹ ਕਹਿੰਦਾ ਵੀ 14-15 ਮਾਡਲ ਫੋਰਚੂਨਰ ਦੇਖ ਲਓ, ਜਿਹੜੀ ਮਤਲਬ ਆ ਹੁਣ ਵਾਲੇ ਮਾਡਲ ਤੋਂ ਥੋੜਾ ਬੇਸ ਮਾਡਲ ਆਈ ਹੈ, ਪੁਰਾਣਾ ਮਾਡਲ ਕਹਿ ਸਕਦੇ ਆਪਾਂ।
ਹੂੰ
ਤੇ ਉਹ ਕਹਿੰਦਾ ਸੀ ਅੱਗੇ ਵੀ ਇੱਕ ਵਾਰੀ ਉਹ ਇੱਕ ਵਾਰੀ ਪੈਸੇ ਭਾਲੂਗੀ, ਜਿਹੜੀ ਚੀਜ਼ ਕਹਿੰਦਾ ਉਹਦੀ ਬਸ ਪਾਤੀ ਕਰਾਂ, ਮਤਲਬ ਓਰੀਜਨਲ ਲੈ ਕੇ, ਜਿਵੇਂ ਚਿਮਟੇ ਸਸਪੈਂਸ਼ਨ ਦਾ ਕੋਈ ਵੀ ਆ ਗਿਆ, ਚਿਮਟੇ ਹੈਡਰ ਲਾਇਆ, ਰਾੜਾ ਰੂੜਾ ਜਿਹਾ ਆ ਗਈਆਂ ਤੇ ਸ਼ੌਕਰ ਸ਼ੂਕਰ ਜੇ ਆ ਗਏ, ਉਹ ਹੱਸਦੇ ਜਾਂਦੇ ਵੀ ਬਲੌਗ ਬਣਾਉਂਦੇ ਆ, ਕੋਈ ਗੱਲ ਨਹੀਂ, ਦੇਖਿਓ ਤੁਸੀਂ ਘਰੇ ਜਾ ਕੇ ਵੀ ਇੱਕ ਵਾਰੀ ਯਾਰ ਕਹਿਣ ਦਾ ਭਾਵ ਜਿਹੜੀ ਚੀਜ਼ ਪੈ ਗਈ ਵੀ 5 ਸਾਲ ਉਹਨੂੰ ਲੋੜ ਨਹੀਂ ਹੈਗੀ ਉਹ ਫੋਰਚੂਨਰ ਦੀ।
ਇੱਕ ਵਾਰੀ ਆਣਾ ਬਸ ਪਾਤੀ ਡੀਐਫ। ਹਾਂ,
ਤੇ ਫਿਰ ਉਹਨੂੰ ਅਸੀਂ ਪੁੱਛਿਆ ਵੀ ਕਿੰਨੇ ਦੀ ਆਊਗੀ, ਫਿਰ ਉਹ ਕਹਿੰਦਾ 11-12 ਦੀ ਆ ਜਾਊਗੀ ਬਸ।
80,000 ਤੋਂ ਪਹਿਲਾਂ ਵਧੀਆ ਆ ਜੂਗੀ ਕਹਿੰਦਾ,
ਹਾਂ, ਤੇ ਅਸੀਂ ਕਿ ਫਿਰ ਇੱਕ ਵਾਰੀ ਕਿੰਨੇ ਲਾਉਣੇ ਪੈਣਗੇ ਤਸੱਲੀ ਵਾਸਤੇ? ਆਹੀ ਬਸ ਲੱਖ ਕੁ ਰੁਪਈਆ, ਲੱਖ ਕੁ ਰੁਪਈਆ ਲਾਉਣਾ ਪਊਗਾ ਇੱਕ ਵਾਰੀ, ਫਿਰ ਓਕੇ ਹੋ ਜੂਗੀ। ਫਿਰ ਅਸੀਂ ਸਲਾਹ ਬਣਾਈ ਵੀ ਆਹ ਗੱਡੀ ਬਹੁਤ ਵਧੀਆ, ਇਹੀ ਸਾਲੀ ਸੋਹਣੀ ਗੱਡੀ ਆ, ਇਹ ਤੋਂ ਸੋਹਣੀ ਗੱਡੀ ਕੋਈ ਬਣੀ ਨਹੀਂ ਹੈਗੀ, ਇਹੀ ਰੱਖਣੀ ਆ।
ਬਹੁਤ ਸੋਹਣੀ ਹੈ ਨਾ। ਤੇ ਬਾਕੀ ਉਹਨੇ ਕਹਿੰਦਾ ਉਹਦਾ ਡੀਜ਼ਲ ਫਿਲਟਰ ਵੀ 80,000 ਤੇ ਚੇਂਜ ਹੁੰਦਾ, 80,000 ਚੱਲ ਗਏ ਟੋਇਟਾ ਦਾ
ਹਾਂ ਯਾਰ, ਉੱਥੇ ਹੀ ਪੈ ਗਿਆ 80,000 ਚੱਲ ਕੇ ਹੋਊਗਾ ਸਾਲਾ, ਪੈਂਦਾ ਵੀ ਤਾਂ 2500 ਦਾ ਹੈ।
2500 ਦਾ ਜੀ।
ਤੇ ਜੇ ਤੂੰ 300 ਦਾ ਫਿਲਟਰ ਤੂੰ ਕਿੰਨੇ ਪਵਾ ਲੇਗਾ? ਜੇ 20,000 ਤੇ ਵੀ ਬਦਲਿਆ, ਚਾਰ ਹੀ ਪਏ ਸਾਲੇ 300 ਦੇ ਹਿਸਾਬ ਨਾਲ, 1300 ਦੇ ਹੋਏ, 1100 ਦੇ, 1200 ਦੇ।
ਹਾਂ, ਗੱਲ ਉੱਥੇ ਪੈਂਦੀ ਹੈ ਬਸ। ਫਿਰ ਉਹਦੇ ਬਾਅਦ ਐ ਵੀ ਮਿਸਤਰੀ ਤੇ ਛੇਤੀ ਨਹੀਂ ਆਣਾ ਯਾਰ, ਉਹਨੇ ਉਹ ਸੋਲੂਸ਼ਨ ਦੱਸਤਾ ਮੈਨੂੰ, ਕੀ ਪਤਾ ਕਿੱਧਰ।
ਓਏ ਯਾਰ ਬਰਨਾਲੇ ਵਾਲੇ ਕਿੱਧਰ ਸੀਗੇ? ਇੱਧਰ। ਡੈਂਟਿੰਗ ਪੇਂਟਿੰਗ ਦਾ ਕੰਮ ਕਰਾਉਣਾ ਆਪਾਂ, BS motor garage Barnala. ਕਰ ਰਿਹਾ ਬਾਈ ਚੈੱਕ ਕੀ ਗੜਬੜਾ, ਇੱਕ ਆ ਸਕ੍ਰੈਚ ਜੇ ਨੇ ਬਾਈ ਕੋਲੇ ਆ ਬਾਈ ਸਾਰਾ ਗੱਡਖਾਨਾ ਨਾ ਇਹ ਸਾਰਾ ਹੀ ਆਇਆ ਹੋਇਆ ਪੇਂਟਾਂ ਸ਼ੇਂਟਾਂ ਵਾਸਤੇ, 60 60 ਦਾ ਵੀ ਓਏ। ਤੇ ਕੰਮ ਯਾਰ ਬਹੁਤ ਵਧੀਆ ਕਰਦੇ ਆ। ਮੈਂ ਪਹਿਲਾਂ ਕਰੋਲਾ ਦਾ ਕਰਾਇਆ ਨਾ ਇੱਕ ਦੋ ਵਾਰੀ, BS motor Barnala ਇਹਨਾਂ ਦਾ ਐਡਰੈਸ ਹੈ। ਤੇ ਹੁਣ ਕਹਿੰਦਾ ਯਾਰ ਜਾਂ ਤਾਂ 15 ਦਿਨ ਤਾਂ ਰੋਕਣੀ ਪਊਗੀ, ਇੱਕ ਦੋ ਪਾਰਟ ਪੇਂਟ ਕਰਨ ਵਾਲੇ ਨੇ ਆਪਣੇ ਇਹਦੇ, 15 ਦਿਨ ਰੋਕਣੀ ਪਊ, ਜਾਂ ਫਿਰ ਮੈਂ ਕਿਹਾ ਬਾਈ ਨੂੰ ਵੀ ਨਵੰਬਰ ਦੇ ਪਹਿਲੇ 15 ਦਿਨ ਲੈ ਲਓ, ਤੇ ਜਾਂ ਕਹਿੰਦਾ ਭਰਾਵਾ ਫਰਵਰੀ 'ਚ ਜੇ ਕੋਈ ਕਸਟਮਰ ਮਿਸ ਹੁੰਦਾ ਵਿੱਚ ਦੀ ਅਕਤੂਬਰ ਵਾਲਾ, ਫਿਰ ਮੇ ਵੀ ਹੋ ਸਕਦਾ ਕਿ ਟਾਈਮ ਲੱਗ ਜੇ। ਤੇ ਮੈਂ ਕਿਹਾ ਯਾਰ ਕਾਜ ਕੋਈ ਛੇਤੀ ਹੋ ਸਕਦਾ ਉਹ ਫਿਰ ਬੱਗੇ ਕੀ ਕਹਿੰਦਾ ਸੀ ਉਹ ਵੀ ਛੇਤੀ ਵਾਲਾ ਤਾਂ ਕਹਿੰਦਾ ਫਿਰ ਉਹਨੇ ਕਰ ਦਿੰਦੇ ਮਾੜਾ ਜਿਹਾ, ਤੁਸੀਂ ਕਹਿੰਦਾ ਚਾਹ ਪੀਓ ਤੇ ਮੈਂ ਬੁਰਸ਼ ਲਿਆਉਣਾ ਚੱਕ ਕੇ, ਕਲਮਾਂ ਹੀ ਕਲਮਾਂ ਛੱਡ ਕੇ ਜਿੱਧਰ ਕਹੇਗਾ ਟੌਮ ਐਂਡ ਜੈਰੀ ਵਾਂਗੂ ਬੁਰਸ਼ ਘਸਾ ਦੇਣਾ।
ਹੂੰ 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 ਕਲਮ ਹੁਣ ਲਾ ਦੇਣਾ।
ਤੇ ਕੰਮ ਯਾਰ ਵਧੀਆ ਕਰਦੇ ਆ, ਦੇਖ ਐਵੇਂ ਪਹਿਲਾਂ ਇੱਕ ਦੋ ਵਾਰੀ ਕਰੋਲਾ ਦਾ ਕਰਵਾ ਕੇ ਲੈ ਕੇ ਆਣਾ। ਇੱਕ ਕਲਾਕਾਰੀ ਹੁੰਦੀ ਹੈ ਚੀਜ਼ ਦੀ, ਉਹ ਕਲਾਕਾਰੀ ਕਿਵੇਂ ਹੁੰਦੀ ਨਾ, ਜਿਵੇਂ ਇੱਕ ਹੁੰਦਾ ਡੈਂਟਰ ਚੱਕਿਆ ਥੋੜਾ ਸਾਲਾ ਮੰਡ ਕੇ ਇੱਧਰ ਮਾਰਦਾ ਉੱਧਰ, ਇਹਨਾਂ ਨੇ ਪ੍ਰੋਪਰ ਮਿਣ ਕੇ ਚੀਜ਼ ਨੂੰ ਨਾਪ ਕੇ ਮੀਟਰ 'ਚ ਹੁੰਦਾ ਉਹਨਾਂ ਕੋਲ ਬਾਹਲੇ ਗੁੱਡ, ਮਤਲਬ ਇਹਨਾਂ ਨੇ ਉਹ ਜਿਵੇਂ ਸਪੇਸ ਆ ਨਾ ਵਿੱਚੋਂ ਸਾਈਡ ਤੋਂ ਨਾਪ ਕੇ ਉਸ ਹਿਸਾਬ ਨਾਲ ਹੀ ਉਹ ਕਰਨਾ। ਤੇ ਇੱਕ ਦੋ ਵਾਰੀ ਮੈਂ ਕਰਾਇਆ ਇੱਧਰ ਉੱਧਰ, ਮਤਲਬ ਹੋਰ ਅਲਟੋ ਦਾ ਕਈ ਵਾਰੀ ਜਾਂ ਹੋਰ ਦਾ ਡਿਜ਼ਾਇਰ ਦਾ, ਉਹਦਾ ਬਈ ਚੱਕਦੇ ਆ ਥੋੜਾ ਜਿੱਥੇ ਪੈਂਦੀ ਆ ਪੈਣ ਦੇ ਬਸ। ਜਿਵੇਂ ਇਟਲੀ ਵਾਲਾ ਉਹਨੇ ਰੋਸਟ ਕਰਨ ਵੇਲੇ ਚੱਪਲ ਮਾਰਦਾ ਹੁੰਦਾ ਟੇਬਲ ਤੇ, ਉਹ ਕੰਮ ਕਰ ਦਿੰਦੇ ਆ। ਚਲੋ ਦੇਖਦੇ ਆ, ਬਾਈ ਨੂੰ ਕਰ ਲਿਆ ਨੰਬਰ ਸੇਵ, ਮਾਰ ਦੂ ਫੋਨ ਜੇ ਕੋਈ ਅਕਤੂਬਰ 'ਚ ਮਿਸ ਹੁੰਦਾ ਹੈਗਾ ਕੋਈ। ਠੰਡ ਦਾ ਟਾਈਮ ਹੈ, ਆਓ ਵਿਆਹ ਵੂ ਨੇ ਕਿਸੇ ਦਾ ਮੌਕੇ ਤੇ ਸ਼ਗਨ ਸ਼ੁਗਨ ਇੱਕ ਅੱਧਾ ਮਿਸ ਹੋ, ਇੱਕ ਮਿਸ ਹੋ ਗਈ ਗੱਡੀ, ਆਪਣਾ ਕੰਮ ਬਣ ਜਾਣਾ।
ਬਸ।
ਤੇ ਚਲੋ ਚੱਲਦੇ ਹਾਂ ਜੈਨ ਵੀਲ ਵਾਲਾ, ਜੈਨ ਟਾਇਰ ਆ ਵੀਲ ਹੈ, ਜੈਨ ਵੀਲ ਵਾਲਿਆਂ ਦੇ ਵੀ ਦੇਖ ਲਈ ਕੀ ਮਾਹੌਲ ਹੈ।
ਹਾਂ,
ਇੱਕ ਲਾਏ ਦੇਖੇ ਸੀ ਯਾਰ ਆਨਲਾਈਨ, ਉਹਨਾਂ ਦੇ ਪਏ ਸੀਗੇ, ਜੇ ਸਹੀ ਲੱਗਦੇ ਹੋਏ ਤਾਂ। ਉਹ ਬਈ ਜੈਨ ਵੀਲ ਵਾਲਿਆਂ ਦਾ ਦੇਖੋ ਸਿਸਟਮ, ਇਹ ਪਾਉਂਦੇ ਨੇ ਤੱਕ ਹੈ, ਇਹ ਮਤਲਬ ਪਾਊ ਆ ਹਜੇ, ਪਾਊ ਆ ਹਜੇ ਤਾਂ ਲਾ ਕੇ ਲੈ।
ਆਹ ਸਕਾਰਪੀਓ ਦੇ ਪਏ ਨੇ ਮੈਨੂੰ ਲੱਗਦਾ, ਇਹਦੇ ਪਏ ਨੇ ਸਕਾਰਪੀਓ ਦੇ। ਆਹ ਦੇਖ, ਆਹ ਖੜੀ ਆਹ
ਅੱਛਾ ਇਹਦੇ ਦਾ ਪਾ ਰੱਖਿਆ, ਆਹ ਤਾਂ ਸਕ੍ਰੈਪ ਹੀ ਕੱਢ ਰੱਖਿਆ ਸਾਰਾ। ਬਾਈ ਕਹਿੰਦਾ ਮੰਗਾਉਣੇ ਪੈਣਗੇ ਆਪਾਂ ਨੂੰ ਵੀਲ ਯਾਰ, ਇੱਥੋਂ ਸ਼ਾਇਦ ਨਾ ਜ਼ੂਮ ਨਹੀਂ ਆਉਣੇ, ਉਹ ਉਹਦੇ ਪਾਏ ਹੋਏ ਹੈਗੇ ਜਿਹੜੇ ਉਹ ਹੁੰਦੇ ਨਹੀਂ ਇੱਥੋਂ ਜ਼ੂਮ, ਉਹਦੇ ਨਾਲ ਦੇ ਪਾਉਣੇ ਆ।
ਬੀਚ ਨੇ ਉਹ।
ਉਹ ਵਿੱਚ ਨੇ 17 ਚ ਗਿਆ ਮੈਂ, 17 ਚ ਮੰਗਵਾ ਦੇ ਬਈ। ਜਿਹੜੇ ਹਿਸਾਬ ਨਾਲ ਸਾਨੂੰ ਹੈਂ ਬੱਗੇ ਖੜ ਜਾ, ਹਾਂ ਜਿਹੜੇ ਹਿਸਾਬ ਨਾਲ ਆਪਾਂ ਨੂੰ ਇਹਨਾਂ ਦਾ ਰੇਟ ਲੱਗਿਆ, ਮੈਨੂੰ ਬੰਬੇ ਵਾਲਾ ਪਲਾਨ ਕੈਂਸਲ ਲੱਗਦਾ ਕਿ ਨਹੀਂ ਯਾਰ?
ਗੁੱਡ ਹੈ, ਗੁੱਡ ਹੈ, ਸਹੀ ਹੈ, ਸਹੀ ਹੈ।
ਸਹੀ ਹੈ ਫਿਰ 28 ਤੇ 20 ਦੇ ਹੋ ਕਹਿੰਦਾ ਬੰਬੇ ਤੋਂ, ਤੇ ਸਾਲਾ ਬੰਬੇ ਜਾਣਾ ਆਉਣਾ ਕਿਹੜਾ ਸੌਖਾ, ਚੱਕ ਕੇ ਲਿਆਉਣੇ ਜਾਂ ਕੁਰੀਅਰ ਕਰਾਉਣੇ ਪੈਣਗੇ।
ਉਹ ਤਾਂ ਪਿਆਜ਼ ਭਿੜ ਜਾਂਦੇ।
ਬਾਕੀ ਆ ਮਰੂਤੀ ਦੇ ਤਾਂ ਯਾਰ ਚੀਜ਼ਾਂ ਹੀ ਹੋਰ ਨੇ, ਤੁਹਾਨੂੰ ਪਤਾ ਹੈ। ਸੁਜ਼ੂਕੀ ਦਾ ਵਰ ਸੁਜ਼ੂਕੀ ਹੈ, ਸਕੋਡਾ ਸਕੋਡਾ।
ਸੁਜ਼ੂਕੀ ਦਾ 200 ਬੈਸਟ ਹੈ ਸਾਰਾ ਜਿਹੜਾ ਹਜੇ ਤੱਕ ਚੱਲੀ ਜਾਂਦਾ।
ਲਓ ਵੀ ਮੈਂ ਤੇ ਬੱਗਾ ਇਨਵੈਂਟ ਵਾਲਿਆਂ ਦੇ ਪੂਰਾ ਮੱਥਾ ਮੁੱਥਾ ਮਾਰਿਆ ਐਨ ਉਹਨਾਂ ਨਾਲ, ਐਪਲ ਦੇ 17 ਏਅਰ ਵਗੈਰਾ। ਜਿਹੜੇ ਆ ਬਰਨਾਲੇ ਸ਼ੋਰੂਮ ਤਿਆਰ ਹੋਈ ਜਾਂਦੇ ਨੇ, ਇਹ ਪਾਉਣਗੇ ਤੱਕ ਸਰੇ ਹੀ ਕਰਾਉਣਗੇ। ਬੱਗਾ ਇੱਥੇ ਗੇੜੀ ਗੂੜੀ ਲਾਉਣ ਦਾ ਸ਼ੌਕੀਨ ਆ ਬਈ ਇਹ। ਸਾਡੇ ਆਊਟਲੈਟ ਦਾ ਪੱਟਿਆ ਇਹ ਕਿੱਥੇ ਰਤੀਏ ਤੋਂ ਲੈਂਦਾ ਕੱਪੜੇ, ਕਾਹਨੂੰ ਜਾਂਦਾ ਇਹ ਰਤੀਏ। ਇਹ ਜਿਹੜਾ ਬੱਗੇ, ਇਹ ਜਿਹੜਾ ਤੈਨੂੰ ਰੋਗ ਲੱਗ ਗਿਆ ਨਾ, ਤੂੰ ਚੱਕਦਾ ਗੱਡੀ
ਗਲਤ ਹੈ, ਗਲਤ ਹੈ।
ਉਰੇ ਆ ਜਾਂਦਾ। ਉਹ ਬਾਗ ਵਾਲੀ ਬੱਗਾ ਬਾਗ ਵਾਲੀ ਦੇ ਸੈਂਡਲ ਜੇ ਦੇਖਦਾ ਹੈ ਕੰਜਰ ਦਾ, ਇੰਨੇ ਨਹੀਂ ਖੁਸ਼ ਹੋ ਕੇ ਆ ਜਾਂਦਾ।
ਸਾਰਾ ਟੱਬਰ ਹੀ ਆ ਗਿਆ, ਸਾਰਾ ਟੱਬਰ ਹੀ ਆ ਗਿਆ ਈ।
ਸਾਰਾ ਟੱਬਰ ਹੀ ਪੈ ਗਿਆ ਓਏ। ਬੱਗੇ ਕਰਤੀ ਵੀ ਖੁੱਲ ਜਾਣਾ ਯਾਰ ਆਊਟਲੈਟ। ਪਰ ਗੱਲ ਪਤਾ ਕੀ ਹੈ, ਹੁਣ ਖੁੱਲੀ ਦਾ ਖੁੱਲਣਾ ਤਾਂ ਬੁਢਲਾਡੇ ਵੀ ਹੈ ਆ ਹੈਗਾ, ਖੁੱਲਿਆ ਤਾਂ ਭੁੱਚੋ ਮੰਡੀ ਵੀ ਸੀ।
ਰਤੀਏ ਗੱਲ ਪਤਾ ਹੈ। ਹਾਂ, ਪਰ ਉਹ ਗੱਲ ਥੋੜੀ ਹੈ। ਹਾਂ।
ਹੁਣ ਆਹ ਜਿਹੜਾ ਮਾਹੌਲ ਆ ਨਾ ਬੇਬੀ ਮਾਹੌਲ, ਉਹ ਬੇਬੀ ਮਾਹੌਲ ਨਹੀਂ ਬਣਦਾ ਹੈਗਾ। ਰੌਲਾ ਬੇਬੀ ਮਾਹੌਲ ਦਾ ਮਿੱਤਰੋ ਵੀ ਗੱਲਬਾਤ ਵੀ ਹੋਣੀ ਜ਼ਰੂਰੀ ਹੈ ਨਾ, ਕਰਾਊਡ ਵੀ ਹੋਣਾ ਜ਼ਰੂਰੀ। ਜਿਹੜੀ ਰੌਣਕ ਆ ਇਹ ਆਪਾਂ ਪੈਸਿਆਂ ਨਾਲ ਤਾਂ ਲਾ ਨਹੀਂ ਸਕਦੇ, ਰੌਣਕ ਉਹੀ ਹੋਣੀ ਜ਼ਰੂਰੀ ਆ। ਕੀ ਲਾ ਰੱਖਿਆ ਸੀ ਗੱਡੀ ਦੇ ਉਹਦੇ ਤੇ ਓਏ?
ਆਨੰਦ ਕੀ ਹੈ?
ਹੈ ਨਾ, ਉਹ ਡਿਸਪਲੇ ਹੀ ਸੀ ਕੋਈ ਸ਼ੂਟਿੰਗ ਸ਼ਾਟਿੰਗ ਹੋਣਾ। ਚੱਲ ਕੋਈ ਆਹ ਹਵੇਲੀ ਤਾਂ ਬਹੁਤ ਟਾਈਮ ਹੋ ਗਿਆ ਨਹੀਂ ਤਿਆਰ ਹੁੰਦੀ ਉਸਤਾਦ।
ਇਹ ਨਹੀਂ ਰੋਕਤੀ।
ਰੋਕ ਨਹੀਂ, ਰੋਕੀ ਨਹੀਂ ਹੈਗੀ ਬਈ, ਚੱਲੀ ਤਾਂ ਜਾਂਦਾ ਸਾਡਾ ਕੰਮ। ਭੈਣ ਚੋ, ਇਹ ਬਾਬੇ
ਉਹ ਮਤਲਬ ਇਹਦੀ ਕਾਰੀਗਰੀ ਜ਼ਿਆਦਾ ਥੋੜੀ ਜੀ।
ਡੱਕਿਆ ਡੱਕਿਆ।